ਮੈਂ ਸਿਰਫ ਡਲ ਲੇਕ ਦੇ ਵਿੱਚ ਹਾਊਸ ਬੋਟ 'ਚ ਰੁਕਿਆ, ਇਸ ਤੋਂ ਇਲਾਵਾ ਮੈਂ ਕਦੇ ਵੀ ਉੱਥੇ ਹੋਟਲ ਦੇ ਵਿੱਚ ਨਹੀਂ ਰੁਕਿਆ। ਤਕਰੀਬਨ ਤਿੰਨ ਕੁ ਸਾਲਾਂ ਤੋਂ ਲਗਾਤਾਰ ਜਾ ਰਿਹਾ। ਤਾਂ ਉੱਥੇ ਜਾਂ ਤਾਂ ਕੈਂਪਿੰਗ ਤਾਂ ਜਾਂ ਫਿਰ ਲੋਕਾਂ ਦੇ ਘਰਾਂ ਦੇ ਵਿੱਚ ਠਹਿਰ ਹੁੰਦੀ ਹੈ। ਤਾਂ ਜਦੋਂ ਉੱਥੇ ਘਰਾਂ ਦੇ ਵਿੱਚ ਠਹਿਰ ਕਰਦੇ ਆ ਤਾਂ ਉਹਨਾਂ ਨਾਲ ਇੰਨਾ ਜ਼ਿਆਦਾ ਨੇੜਤਾ ਬਣ ਜਾਂਦੀ ਹੈ। ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਅਕਸਰ ਮੈਂ ਜਿਹੜਾ ਕਸ਼ਮੀਰ ਦੇ ਸਫ਼ਰਨਾਮਿਆਂ ਦੇ ਵਿੱਚ ਤੁਸੀਂ ਪੜ੍ਹਿਆ ਹੀ ਹੋਊਗਾ, ਇਸ਼ਫਾਕ ਦਾ ਦੋਸਤ ਦਾ ਜ਼ਿਕਰ ਕਰਦਾ ਹੁੰਦਾ। ਤਾਂ ਉਹਦੇ ਨਾਲ ਸਬੱਬ ਬਣਿਆ ਸੀਗਾ ਲੋਕਡਾਊਨ ਵੇਲੇ, ਉਹ ਇੱਥੇ ਪੰਜਾਬ ਆਏ ਹੋਏ ਸੀ ਉਦੋਂ, ਆਪਣਾ ਲੋਕਡਾਊਨ ਲੱਗਣ ਕਰਕੇ ਸਾਰਾ ਕੁਝ ਬੰਦ ਹੋ ਗਿਆ, ਉਦੋਂ ਆਪਣਾ ਘਰ ਖਾਲੀ ਸੀਗਾ। ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਬੇਫਿਕਰ ਹੋ ਜਾਓ, ਤੁਸੀਂ ਇੱਥੇ ਰਹੋ, ਕੋਈ ਟੈਨਸ਼ਨ ਨਹੀਂ। ਉਹਨਾਂ ਦਾ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ। ਤੇ ਉਸ ਤੋਂ ਬਾਅਦ ਉਹਨਾਂ ਨਾਲ ਇੰਨੀ ਯਾਰੀ ਪੈ ਗਈ, ਉਹ ਕਹਿੰਦੇ ਵੀ ਤੁਸੀਂ ਕਸ਼ਮੀਰ ਆਓ। ਤਾਂ ਕਸ਼ਮੀਰ ਮੈਂ ਉਸ ਤੋਂ ਪਹਿਲਾਂ ਗਿਆ ਨਹੀਂ ਸੀ ਤੇ ਡਰ ਵੀ ਸੀਗਾ, ਜਿਵੇਂ ਆਪਾਂ ਉਦੋਂ ਮੀਡੀਆ ਦੇ ਵਿੱਚ ਸੁਣਦੇ ਰਹਿੰਦੇ ਸੀ। ਤੇ ਘੁੰਮਣ ਫਿਰਨ ਤੋਂ ਬਾਅਦ ਹੌਲੀ ਹੌਲੀ ਜਦੋਂ ਆਪਾਂ ਜਾਂਦੇ ਹਾਂ ਤਾਂ ਫਿਰ ਉਹ ਡਰ ਵੀ ਖਤਮ ਹੁੰਦਾ ਤੇ ਆਪਾਂ ਨੂੰ ਜਿਹੜੀ ਅਸਲੀਅਤ ਦਾ ਵੀ ਪਤਾ ਲੱਗਦਾ ਵੀ ਦਿਖਾਇਆ ਕੁਝ ਹੋਰ ਜਾਂਦਾ, ਐਕਚੁਅਲ ਦੇ ਵਿੱਚ ਹੁੰਦਾ ਕੁਝ ਹੋਰ ਹੈ। ਤਾਂ ਜਦੋਂ ਮੈਂ ਕਸ਼ਮੀਰ ਗਿਆ, ਉਹਦੇ ਸ਼੍ਰੀਨਗਰ ਤੋਂ ਕੁਪਵਾੜਾ ਤੋਂ ਉਹਦਾ ਦਸ ਕਿਲੋਮੀਟਰ ਦੂਰ ਹੈ ਪਿੰਡ ਡੋਲੀਪੁਰਾ। ਤਾਂ ਸ਼੍ਰੀਨਗਰ ਤੋਂ ਮੈਂ ਕੁਪਵਾੜਾ ਜਾ ਰਿਹਾ ਸੀ, ਰਸਤੇ ਦੇ ਵਿੱਚ ਇੱਕ ਢਾਬਾ ਜਿਹਾ ਸੀਗਾ ਰੋਡ ਤੇ, ਤੇ ਅਸੀਂ ਕਿਹਾ ਵੀ ਚੱਲ ਇੱਥੋਂ ਖਾ ਲਈਏ, ਹਜੇ ਟਾਈਮ ਲੱਗੇਗਾ, ਡੇਢ ਘੰਟੇ ਦਾ ਰਸਤਾ ਹੈ, ਵੀ ਉਹਨੇ ਪੇਟ ਪੂਜਾ ਕਰ ਲਈਏ। ਕਸ਼ਮੀਰ ਦੇ ਵਿੱਚ ਇੱਕ ਸਮੱਸਿਆ ਆਉਂਦੀ ਹੈ, ਜਿਹੜਾ ਵੈਜੀਟੇਰੀਅਨ ਬੰਦਾ ਉਹਦੀ ਜਿੰਨੇ ਟੂਰਿਸਟ ਪੁਆਇੰਟ ਆ ਉੱਥੇ ਤਾਂ ਕੋਈ ਦਿੱਕਤ ਨਹੀਂ ਆਉਂਦੀ, ਜਿਵੇਂ ਸ਼੍ਰੀਨਗਰ, ਪਹਿਲਗਾਮ, ਉੱਥੇ ਤਾਂ ਤੁਹਾਨੂੰ ਮਤਲਬ ਕਿ ਵੈਜ ਖਾਣਾ ਤੇ ਵਧੀਆ ਮਿਲ ਜੂ। ਜਦੋਂ ਤੁਸੀਂ ਉੱਥੋਂ ਦੇ ਪਿੰਡ ਘੁੰਮੋਗੇ ਜਾਂ ਉੱਥੋਂ ਦੇ ਜਿਹੜੇ ਲੋਕਲ ਉਹ ਹੈ, ਤਾਂ ਉੱਥੇ ਵੈਜ ਖਾਣੇ ਦੀ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਹੈ। ਤਾਂ ਅਸੀਂ ਜਦੋਂ ਉੱਥੇ ਢਾਬੇ 'ਤੇ ਬੈਠੇ, ਉਹਨਾਂ ਨੂੰ ਕਿਹਾ ਵੀ ਕੀ ਹੈ, ਉਹ ਕਹਿੰਦੇ ਵੀ ਨੌਨ ਵੈਜ ਦੇ ਵਿੱਚ ਹੀ ਉਹਨਾਂ ਕੋਲੇ ਚਿਕਨ ਤੇ ਮਟਨ ਹੈ ਨਹੀਂ ਸੀ। ਉਹ ਕਹਿੰਦੇ ਵੀ ਬੜਾ ਮਾਸ ਹੈ, ਬੜਾ ਮਾਸ ਉਹ ਬੀਫ ਜਾਂ ਮੱਝ ਨੂੰ ਬੋਲਦੇ ਆ, ਤੇ ਕਹਿੰਦੇ ਬੜਾ ਮਾਸ ਹੈ। ਅਸੀਂ ਕਿਹਾ ਵੀ ਇਹ ਤਾਂ ਨਹੀਂ ਗਾ, ਜੇ ਚਿਕਨ ਜਾਂ ਕੋਈ ਮਟਨ ਹੈ ਤਾਂ ਦੱਸ ਦਿਓ। ਅਸੀਂ ਕਿਹਾ ਵੀ ਚਲ ਐਂ ਕਰੋ ਫਿਰ ਸਾਨੂੰ ਇਕੱਲੀਆਂ ਰੋਟੀਆਂ ਦੇ ਦਿਓ, ਠੀਕ ਹੈ, ਅਚਾਰ ਹੈਗਾ ਗਾ ਤੇ ਅਸੀਂ ਅਚਾਰ ਨਾਲ ਖਾ ਲਾਂਗੇ। ਇੱਕ ਲੋਕਲ ਬੰਦਾ ਸਾਡੇ ਪਿੱਛੇ ਬੈਠਾ ਗੱਲ ਸੁਣ ਰਿਹਾ ਸੀ, ਉਹ ਨਾਲ ਹੀ ਪਿੰਡ ਦਾ ਸੀਗਾ, ਤੇ ਉਹਨੇ ਜਦੋਂ ਦੇਖਿਆ ਵੀ ਬੰਦੇ ਬਾਹਰੋਂ ਆਏ ਆ, ਕਹਿੰਦੇ ਜੀ ਬਾਈ ਜੀ ਪੰਜਾਬ ਤੋਂ? ਅਸੀਂ ਕਿਹਾ ਹਾਂਜੀ। ਚਲੋ ਗੱਲਾਂ ਬਾਤਾਂ, ਕਹਿੰਦਾ ਮੈਂ ਹੁਣੀ ਆਇਆ ਘਰੇ, ਕਹਿੰਦਾ ਸਾਗ ਬਣਾਇਆ ਹੋਇਆ, ਮੈਂ ਸਾਗ ਲੈ ਕੇ ਆਉਣਾ। ਅਸੀਂ ਕਿਹਾ ਵੀ ਨਹੀਂ ਨਹੀਂ, ਅਸੀਂ ਅੱਗੇ ਜਾਣਾ, ਅਸੀਂ ਤਾਂ ਵੈਸੇ ਹੀ ਰੁਕ ਗਏ, ਚਲੋ ਕੋਈ ਗੱਲ ਨਹੀਂ, ਦੋ ਦੋ ਰੋਟੀਆਂ ਅਚਾਰ ਨਾਲ ਖਾ ਲਾਂਗੇ। ਕਹਿੰਦਾ ਨਹੀਂ ਜੀ, ਕਹਿੰਦਾ ਮੈਂ ਹੁਣੀ ਆਇਆ। ਉਹੀ ਗੱਲ, ਉਹਦਾ ਨਾਲ ਹੀ ਘਰ ਹੋਣਾ, ਦੋ ਮਿੰਟਾਂ ਦੇ ਵਿੱਚ ਉਹ ਸਾਗ ਲਿਆਇਆ। ਸਾਗ ਆਪਾਂ ਤਾਂ ਸਰ੍ਹੋਂ ਦਾ ਸਾਗ ਸਮਝਦੇ ਹੁੰਦੇ ਆ, ਉਹ ਸੀਗਾ ਰਾਜਮਾਂਹ ਦਾ ਸੂਪ ਦੀ ਤਰ੍ਹਾਂ, ਉਹ ਫਲੀਆਂ ਕੱਟ ਕੇ ਤੇ ਉਹ ਉਸ ਤਰ੍ਹਾਂ ਬਣਾਇਆ ਹੋਇਆ, ਬੜਾ ਸਵਾਦ। ਤੇ ਵੀ ਕਹਿਣ ਦਾ ਭਾਵ ਉਦੋਂ ਬਾਅਦ ਅਸੀਂ ਇੰਨਾ ਉਹਨੇ ਬੰਦੇ ਨੇ ਮਾਨ ਤਾਨ ਕੀਤਾ, ਕਹਿੰਦਾ ਵੀ ਇੱਧਰ ਮੈਂ ਆਪਦੇ ਤੁਹਾਡੇ ਖੇਤ ਦਿਖਾ ਕੇ ਲੈ ਕੇ ਆਉਣਾ, ਉਹਦੇ ਸੇਬਾਂ ਦੇ ਬਾਗ ਸੀ, ਉੱਧਰ ਲੈ ਕੇ ਗਿਆ। ਕਹਿੰਦਾ ਵੀ ਸਾਡੇ ਕੋਲੇ ਰੁਕੋ। ਤਾਂ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਹੁੰਦਾ ਹੈ, ਜਦੋਂ ਜ਼ਿਆਦਾ ਕੋਈ ਇੱਜ਼ਤ ਦਿੰਦਾ ਉਹ ਵੀ ਨਾ ਕਈ ਵਾਰੀ ਹਜਮ ਨਹੀਂ ਹੁੰਦੀ ਯਾਰ ਵੀ ਇਹ ਇੰਨਾ ਕਿਉਂ ਕਰ ਰਿਹਾ ਓਪਰਾ ਬੰਦਾ, ਹਨਾ। ਤੇ ਅਸੀਂ ਕਿਹਾ ਵੀ ਚਲੋ ਹੁਣ ਤਾਂ ਅਸੀਂ ਅੱਗੇ ਜਾਣਾ, ਵਾਪਸੀ ਵੇਲੇ ਰੁਕਾਂਗੇ। ਤੇ ਅਸੀਂ ਕਿਹਾ ਵੀ ਚਲੋ ਇੱਕ ਯਾਦਗਾਰੀ ਸੈਲਫੀ ਲੈ ਲਈਏ ਤੁਹਾਡੇ ਨਾਲ ਐ ਕਰਕੇ। ਤਾਂ ਉਹ ਬੰਦੇ ਨੇ ਸੈਲਫੀ ਨਹੀਂ ਲਈ। ਕਹਿੰਦਾ ਜੇ ਤੁਸੀਂ ਸੈਲਫੀ ਲੈ ਲਈ ਤਾਂ ਵਾਪਸੀ ਤੇ ਮੁੜਨਾ ਨਹੀਂਗਾ, ਜਦੋਂ ਵਾਪਸ ਮੁੜੋਗੇ ਤਾਂ ਉਦੋਂ ਸੈਲਫੀ ਕਰਾਉਂਗਾ ਮੈਂ ਤੁਹਾਡੇ ਨਾਲ। ਤਾਂ ਇੰਨਾ ਜ਼ਿਆਦਾ ਪਿਆਰ ਮਿਲਦਾ ਉੱਥੇ। ਮੈਨੂੰ ਪਹਿਲੀ ਵਾਰੀ ਮਹਿਸੂਸ ਹੋਇਆ, ਪੰਜਾਬੀ ਬੰਦਿਆਂ ਦੀ ਤਾਂ ਇੱਜ਼ਤ ਉਹ ਕਰਦੇ ਹੀ ਕਰਦੇ ਆ, ਪਰ ਜੇ ਤੁਹਾਡੇ ਪੱਗ ਬੰਨੀ ਆ ਨਾ ਤਾਂ ਉਹ ਦੂਰੋਂ ਹੀ ਸਲਾਮ ਕਰ ਦਿੰਦੇ ਹੈਗੇ। ਤਾਂ ਤੁਹਾਨੂੰ ਉੱਥੇ ਬੋਲ ਕੇ ਜਾਂ ਦੱਸਣਾ ਨਹੀਂ ਪੈਂਦਾ, ਜਾਂ ਤੁਹਾਡੀ ਬੋਲਬਾਣੀ ਤੋਂ ਬਿਨਾਂ ਤੁਹਾਡਾ ਸਰੂਪ ਦੇਖ ਕੇ ਉਹ ਤੁਹਾਡੀ ਜਿਹੜੀ ਰਿਸਪੈਕਟ ਕਰਨੀ ਸ਼ੁਰੂ ਕਰ ਦਿੰਦੇ ਆ। ਤੇ ਗੱਲਾਂ ਬਾਤਾਂ ਆਪਣੀਆਂ ਜਾਰੀ ਰਹਿਣਗੀਆਂ। ਤੇ ਹੁਣ ਮੈਂ ਸਾਡੇ ਵੱਡੇ ਵੀਰ ਭੁਪਿੰਦਰ ਮਾਨ ਜੀ, ਇਹਨਾਂ ਨੂੰ ਬੇਨਤੀ ਕਰੂੰਗਾ ਤੇ ਸੰਖੇਪ ਦੇ ਵਿੱਚ ਜਿਹੜੇ ਆਪਣੇ ਵਿਚਾਰ ਸਾਂਝੇ ਕਰਨਗੇ।
ਚਲੀ।